ਦਰਬਾਰ ਤੋਂ ਸੱਚੇ ਨੰਬਰ ਭੈਣ ਭਾਈ, ਵੱਖ-ਵੱਖ ਪਿੰਡਾਂ ਤੋਂ ਪੰਦਰਾਂ ਮੈਂਬਰ ਭੈਣ ਭਾਈ, ਹੋਰ ਵੱਖ-ਵੱਖ ਸਮਿਤੀਆਂ ਦੇ ਜ਼ਿੰਮੇਵਾਰ ਭੈਣ ਭਾਈ, ਪਿੰਡ ਦੀ ਸਮੂਹ ਪੰਚਾਇਤ, ਰਿਸ਼ਤੇਦਾਰ, ਮਿੱਤਰ, ਦੋਸਤ, ਸਕੇ ਸੰਬੰਧੀ ਵੀ ਜਿੰਨੇ ਵੀ ਇਸ ਪਰਿਵਾਰ ਨਾਲ ਸੰਬੰਧ ਰੱਖਦੇ ਆ, ਦਰਬਾਰ ਨਾਲ ਦੁੱਖ ਮਨਾਉਣ ਵਾਸਤੇ ਤੁਸੀਂ ਪਹੁੰਚੇ ਹੋ। ਬਾਈ ਸੁਰਜਣ ਸਿੰਘ ਬਾਰੇ ਸਰੀਰ ਦਾਨ ਦਾ ਜਿਵੇਂ ਇੱਕ ਬਹੁਤ ਮਹਾਨ ਕਾਰਜ ਹੈ ਅੱਜ ਦੇ ਸਮਾਜ ਵਿੱਚ, ਰੂੜੀਵਾਦੀ ਸੋਚ ਨੂੰ ਛੱਡ ਕੇ ਪਰਿਵਾਰ ਨੇ ਬਹੁਤ ਵੱਡਾ ਉਪਰਾਲਾ ਕੀਤਾ ਕਿ ਇਸ ਸਮਾਜ ਨੂੰ ਸੇਧ ਦੇਣ ਵਾਸਤੇ ਸੇਵਾਦਾਰ ਪਰਿਵਾਰ ਜਿਹੜਾ ਤੇ ਸ਼ਹਿਨਸ਼ਾਹ ਜੀ ਦੀ ਰਹਿਮਤ ਹੋਵੇ, ਉਹੀ ਇਹਨਾਂ ਦਾ ਉੱਦਮ ਕਰ ਸਕਦੇ ਆ, ਕਿਉਂਕਿ ਅੱਜ ਆਪਣੀ ਸੋਚ ਹੈ ਜਿਹੜੀ ਪਿਛਲੀ ਸੋਚ ਤੇ ਹੀ ਖੜੀ ਹੈ ਕਿ ਇਨਸਾਨ ਨੂੰ ਦਫਾਉਣਾ ਜ਼ਰੂਰੀ ਹੈ ਜਾਂ ਜਲਾਉਣਾ ਜ਼ਰੂਰੀ ਹੈ, ਪਰ ਜ਼ਮਾਨਾ ਇੰਨਾ ਪੜ੍ਹ ਲਿਖਿਆ ਲਿਖ ਗਿਆ ਕਿ ਚੰਨ ਤੱਕ ਪਹੁੰਚ ਗਏ। ਪਰਿਵਾਰ ਨੇ ਬਹੁਤ ਵੱਡਾ ਉਪਰਾਲਾ ਕੀਤਾ ਜੋ ਸਰੀਰ ਦਾਨ ਕੀਤਾ। ਬਾਈ ਜੀ ਆਪਣੇ ਪਿੰਡ ਤੋਂ ਦੱਸ ਕੇ ਗਏ ਆ, ਧਾਨਪੁਰੇ ਚ ਤੀਜੀ ਬੋਡੀ ਦਾਨ ਹੋਈ ਹੈ, ਬਲਾਕ ਤੋਂ ਸਾਡੇ ਚੋਂ ਛੱਬੀ ਸਤਾਈ ਬੋਡੀਆਂ ਦਾਨ ਹੋ ਗਈਆਂ। ਸਾਰੇ ਦਰਬਾਰ ਵੱਲੋਂ ਚੌਵੀ ਸੌ ਪਚੱਤਰ ਬੋਡੀਆਂ ਦਾਨ ਹੋਈਆਂ ਨੇ। ਨੇਤਰ ਦਾਨ ਅਠਾਰਾਂ ਹਜ਼ਾਰ ਦੇ ਲਗਭਗ ਡੇਰਾ ਸੱਚਾ ਸੌਦਾ ਨੇਤਰਦਾਨ ਵੀ ਕਰ ਚੁੱਕਿਆ ਹੈ। ਸਾਢੇ ਚਾਰ ਲੱਖ ਤੋਂ ਉੱਤੇ ਕਿਡਨੀ ਦਾਨ ਦੇ ਵੀ ਫਾਰਮ ਭਰ ਚੁੱਕੇ ਆ। ਸ਼ਹਿਨਸ਼ਾਹ ਦੇ ਬਚਨਾਂ ਤੇ ਚੱਲਦੇ ਹੋਏ ਸਾਰਿਆਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੋਇਆ ਸੇਵਾਦਾਰਾਂ ਨੇ ਕਿ ਸਮਾਜ ਵਿੱਚ ਰਹਿੰਦੇ ਹੋਏ ਜਿੰਨੀ ਵੀ ਬਾਂਹ ਲੱਗਦੀ ਹੈ ਉਸ ਬਾਂਹ ਨਾਲ ਆਪਾਂ ਇਨਸਾਨ ਨੂੰ ਬਚਾ ਸਕੀਏ, ਚਾਹੇ ਕਿਡਨੀ ਦਾਨ ਕਰਨੀ ਚਾਹੇ ਪਵੇ, ਚਾਹੇ ਨੇਤਰ ਦਾਨ ਕਰਨੇ ਪੈਣਾ, ਚਾਹੇ ਖੂਨ ਦਾਨ ਦਾ ਤਾਂ ਤੁਹਾਨੂੰ ਪਤਾ ਹੀ ਹੈ ਕਿ ਡੇਰੇ ਦੀ ਸਾਧ ਸੰਗਤ ਨੂੰ ਚੱਲਦਾ ਪਲਦਾ ਬਲੱਡ ਪੰਪ ਹੈ ਜਿਹੜਾ ਉਹ ਕਹਿਣ ਲੱਗੇ ਸੀ।
ਅੱਗੇ ਜਿਵੇਂ ਪਰਿਵਾਰ ਦੀ ਗੱਲ ਕਰੀਏ, ਬਾਈ ਜੀ ਹੋਰੀ ਤਿੰਨ ਭਰਾ ਸੀ, ਸ਼ੁਰੂ ਤੋਂ ਹੀ ਡੇਰਾ ਸੱਚਾ ਸੌਦਾ ਨਾਲ ਜੁੜੇ ਸੀ। ਬਾਈ ਦਰਬਾਰਾ ਸਿੰਘ ਜੀ ਨੇ ਪੰਜ ਮੈਂਬਰਾਂ ਵੇਲੇ ਬਲਾਕ 'ਚ ਬਹੁਤ ਸੇਵਾ ਕੀਤੀ ਹੈ।
ਸਾਰੇ ਹੀ ਰਿਸ਼ਤੇਦਾਰ, ਭੈਣ ਭਾਈ, ਨਗਰ ਪੰਚਾਇਤ ਔਰ ਕਿਸਾਨ ਯੂਨੀਅਨ ਦੇ ਆਗੂ ਸਾਹਿਬਾਨ ਤੇ ਸ਼੍ਰੋਮਣੀ ਅਕਾਲੀ ਦਲ ਤੋਂ ਡਾਕਟਰ ਨਿਸ਼ਾਨ ਸਿੰਘ ਜੀ, ਉਹ ਵੀ ਆ ਕੇ ਚਲੇ ਗਏ ਤੇ ਵੱਖ-ਵੱਖ ਸੰਮਤੀਆਂ ਦੇ ਸਾਰੇ ਹੀ ਸੇਵਾਦਾਰ। ਸਭ ਤੋਂ ਪਹਿਲਾਂ ਮਾਲਕ ਦਾ ਬਖਸ਼ਿਆ ਹੋਇਆ ਨਾਅਰਾ ਲਾਉਂਦੇ ਆ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ। ਬਾਈ ਸੁਰਜਨ ਸਿੰਘ ਜੀ ਨੂੰ ਕੁਦਰਤ ਦੇ ਅਟਲ ਨਿਯਮ ਦੇ ਅਨੁਸਾਰ ਜਿੰਨੀ ਵੀ ਸਵਾਸਾਂ ਰੂਪੀ ਪੂੰਜੀ ਮਿਲੀ, ਉਹ ਆਪਣੀ ਪੂੰਜੀ ਖਰਚ ਕਰਕੇ ਅੱਜ ਸਾਡੇ ਦਰਮਿਆਨ ਨਹੀਂ ਰਹੇ। ਜਾਣਾ ਹਰ ਇੱਕ ਨੇ ਆ, ਪਰ ਜਾਣੀ ਜਾਣੀ ਦੇ ਵਿੱਚ ਬੜਾ ਅੰਤਰ ਹੁੰਦਾ, ਕਿਉਂਕਿ ਇੱਕ ਤਾਂ ਮਨੁੱਖਾ ਜਨਮ ਦੀ ਬਾਜੀ ਨੂੰ ਹਾਰ ਕੇ ਚਲਿਆ ਜਾਂਦਾ ਤੇ ਇੱਕ ਜੋ ਮਨੁੱਖਾ ਜਨਮ ਦਾ ਕੰਮ ਆ ਉਹ ਕਰਕੇ ਚਲਿਆ ਜਾਂਦਾ। ਜਿਵੇਂ ਹੁਣ ਸਾਰੇ ਅਸੀਂ ਬੈਠੇ ਆ, ਸਾਨੂੰ ਇੱਕੋ ਹੀ ਲੱਗਦਾ ਕਿ ਜਿਹੜਾ ਮਨੁੱਖਾ ਜਨਮ ਮਿਲਿਆ ਉਹ ਸਿਰਫ ਕੰਮਾਂ ਕਾਰਾਂ ਤੇ ਪੈਸਾ ਕਮਾਉਣ ਦੇ ਲਈ ਮਿਲਿਆ, ਹੋਰ ਇਹਦਾ ਕੋਈ ਵੀ ਮਕਸਦ ਨਹੀਂ। ਜਾਂ ਕੋਈ ਵੱਡੀ ਉਮਰ ਲੈ ਜਾਂਦਾ, ਉਹਨੂੰ ਅਸੀਂ ਬੜਾ ਭਾਗਾਂ ਵਾਲੇ ਗਿਣਦੇ ਆਂ ਵੀ ਸੌ ਸਾਲ ਦਾ ਹੋ ਕੇ ਗਿਆ ਜੀ, ਪਰਿਵਾਰ ਵੱਡਾ ਗਾ, ਪੂਰਾ ਪੁੱਤ ਪੋਤਰਿਆਂ ਚੋਂ ਗਿਆ, ਉਹਨੂੰ ਬਹੁਤ ਹੀ ਭਾਗਾਂ ਵਾਲਾ ਗਿਣਦੇ ਹਾਂ ਅਸੀਂ। ਪਰ ਜੇ ਰੂਹਾਨੀਅਤ ਦੇ ਨਜ਼ਰੀਏ ਨਾਲ, ਸੰਤ ਮਹਾਤਮਾ ਦੇ ਨਜ਼ਰੀਏ ਨਾਲ ਦੇਖੀਏ, ਉਮਰ ਇਨਸਾਨ ਕਿੰਨੀ ਵੀ ਮਰਜ਼ੀ ਲੈ ਜੇ, ਅਗਰ ਉਹ ਮਨੁੱਖਾ ਜਨਮ ਵਾਲਾ ਕੰਮ ਨਹੀਂ ਕਰਕੇ ਗਿਆ, ਉਹਦਾ ਨਿਹਫਲ ਆ। ਜਿਵੇਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਬਾਣੀ ਦੇ ਵਿੱਚ ਆ, ਰਾਤ ਗਵਾਈ ਸੌ ਕੇ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਫਿਰ ਉਹਦਾ ਕੌਡੀ ਵੀ ਮੁੱਲ ਨਹੀਂ ਪੈਂਦਾ। ਤਾਂ ਜਿਸ ਤਰ੍ਹਾਂ ਬਾਈ ਸੁਰਜਨ ਸਿੰਘ ਜੀ ਸਰਬ ਧਰਮ ਸੰਗਮ ਡੇਰਾ ਸੱਚਾ ਸੌਦਾ ਦੇ ਨਾਲ ਜੁੜੇ ਔਰ ਇਹਨਾਂ ਦੇ ਤਿੰਨੇ ਦੋਨੇ ਭਾਈ, ਪੂਰਾ ਪਰਿਵਾਰ ਡੇਰਾ ਸੱਚਾ ਸੌਦਾ ਦੇ ਨਾਲ ਜੁੜ ਕੇ ਜਿੱਥੋਂ ਮਨੁੱਖਾ ਜਨਮ ਦੀ ਸੋਝੀ ਆਈ, ਕੰਮ ਕੀ ਕਰਨਾ ਮਨੁੱਖਾ ਜਨਮ ਦੇ ਵਿੱਚ, ਸਤਸੰਗਾਂ ਸੁਣੀਆਂ, ਪਤਾ ਲੱਗਿਆ ਅਸਲੀਅਤ ਦਾ, ਵੀ ਅਸੀਂ ਸਾਰੇ ਇਨਸਾਨ ਇੱਕ ਆ, ਕਿਉਂਕਿ ਪਹਿਲੀ ਗੱਲ ਤਾਂ ਅਸੀਂ ਸਮਾਜ ਦੇ ਰਹਿੰਦੇ ਆ, ਸਾਡੇ ਅੰਦਰ ਜਾਤੀਆਂ ਦੇ ਝਗੜੇ, ਸਾਡੇ ਅੰਦਰ ਧਰਮਾਂ ਦੇ ਝਗੜੇ ਪੈ ਰਹੇ ਆ। ਸਾਨੂੰ ਇੰਜ ਲੱਗਦਾ ਵੀ ਜਿਵੇਂ ਕੋਈ ਪਰਮਾਤਮਾ ਹੀ ਚਾਰ ਪੰਜ ਹੁੰਦੇ ਆ, ਹਰ ਧਰਮ ਦਾ ਵੱਖਰਾ ਪਰਮਾਤਮਾ ਹੁੰਦਾ। ਪਰ ਜਦੋਂ ਪੂਰਨ ਸਤਿਗੁਰ ਦੀ ਸਤਸੰਗ 'ਚ ਜਾਂਦਾ, ਉੱਥੋਂ ਸੋਝੀ ਆਉਂਦੀ ਆ, ਉੱਥੋਂ ਪਤਾ ਲੱਗਦਾ ਵੀ ਅਸੀਂ ਸਾਰੇ ਇਨਸਾਨ ਇੱਕ ਆ ਤੇ ਸਾਡਾ ਉਹ ਪਰਮਾਤਮਾ ਜਿਹੜਾ ਉਹ ਵੀ ਇੱਕ ਹੈਗਾ। ਕਿਉਂਕਿ ਅੱਜ ਸਮਾਜ ਦੇ ਵਿੱਚ ਰਹਿੰਦੇ ਆ, ਦੇਖਦੇ ਆ ਕਿੰਨੀਆਂ ਲੜਾਈਆਂ ਝਗੜੇ ਹੋ ਰਹੇ ਨੇ, ਧਰਮਾਂ ਦੇ ਨਾਂ ਤੇ ਕਿੰਨਾ ਮਾਰ ਮਰੀਆ ਹੋ ਰਿਹਾ। ਪਰ ਉਹ ਸਤਸੰਗ 'ਚ ਸੁਣ ਕੇ ਪਤਾ ਲੱਗਦਾ ਫਿਰ ਸ੍ਰੀ ਗੁਰੂ ਸਾਹਿਬਾਨਾਂ ਦੀ ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਬਾਣੀ ਦੇ ਵਿੱਚ ਗੁਰੂ ਸਾਹਿਬਾਨਾਂ ਦੀ ਪਵਿੱਤਰ ਬਾਣੀ ਨੂੰ ਪੜ੍ਹਦੇ ਆ, ਉਹਦੀ ਸਮਝ ਆਉਂਦੀ ਆ ਸਾਡੇ ਗੁਰੂ ਸਾਹਿਬਾਨਾਂ ਨੇ ਕੀ ਕਿਹਾ, ਮਾਨਸ ਕੀ ਜਾਤ ਸਭੇ ਇੱਕ ਹੀ ਪਹਿਚਾਨੋ।